ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਕੱਬਰਵੱਛਾ ਆ ਗਿਆ ਸੱਜਣੋ, ਤੇ ਜੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਜ਼ਿਲ੍ਹਾ ਫਿਰੋਜ਼ਪੁਰ ਆ ਗਿਆ, ਤੇ ਜੇ ਨੇੜੇ ਦੀ ਗੱਲ ਕਰੀਏ ਤਾਂ ਮੇਨ ਸ਼ਹਿਰ, ਮੇਨ ਕਸਬਾ ਮੁੱਦਕੀ ਲੱਗ ਜਾਂਦਾ ਸੱਜਣੋ। ਤੇ ਤੁਹਾਨੂੰ ਫੌਜੀ ਸਾਹਿਬ ਕੱਬਰਵੱਛੇ ਵਾਲੇ ਨੂੰ ਮਿਲਾਉਣ ਲੱਗੇ ਆ। ਦੋ ਮਹੀਆਂ ਆਈਆਂ ਵੀਰ ਕੋਲੇ, ਚੰਗੇ ਰਿਕਾਰਡ ਵਾਲੀਆਂ ਤੇ ਚੰਗੇ ਦੁੱਧ ਵਾਲੀਆਂ। ਕੀ ਹਿਸਾਬ ਕਿਤਾਬ ਰਹੂਗਾ, ਸਾਰਾ ਲੇਖਾ ਜੋਖਾ ਜਿਹੜਾ ਮਗਰੋਂ ਡਿਟੇਲਾਂ ਮਿਲੀਆਂ ਉਹ ਤੁਹਾਡੇ ਨਾਲ ਸਾਂਝੀਆਂ ਕਰ ਦਿਆਂਗੇ। ਜੁੜਿਓ ਐਂਡ ਤੱਕ, ਤੁਹਾਡਾ ਧੰਨਵਾਦ। ਜਿਹੜੀ ਪਸੰਦ ਆ ਜਾਂਦੀ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ, ਇਹ ਵੀ ਤੁਹਾਡਾ ਧੰਨਵਾਦ। ਆਜੋ ਡਿਟੇਲ ਲਈਏ, ਜਾਣਕਾਰੀ ਲੈ ਕੇ ਤੁਹਾਡੇ ਨਾਲ ਕਰਦੇ ਹਾਂ ਸਾਂਝੀ। ਜੁੜੇ ਰਹੋ ਐਂਡ ਤੱਕ, ਤੁਹਾਡਾ ਧੰਨਵਾਦ। ਫੌਜੀ ਸਾਹਿਬ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਕੁਲਦੀਪ ਵੀਰ।
ਹੋਰ ਸੁਣਾਓ?
ਵਧੀਆ ਜੀ, ਮੇਰਾ ਵਾਹਿਗੁਰੂ ਜੀ, ਤੁਸੀਂ ਸੁਣਾਓ ਕੀ ਹਾਲ ਚਾਲ ਆ? ਹੋਰ ਘਰ ਪਰਿਵਾਰ, ਘਰ ਪਰਿਵਾਰ ਠੀਕ ਠਾਕ?
ਮੇਰਾ ਦਾਤੇ ਦੀ ਚੜ੍ਹਦੀ ਕਲਾ। ਹਾਂਜੀ ਹਾਂਜੀ ਹਾਂਜੀ, ਮੇਰਾ
Sandhu Dairy Farm ਦੇਖਣ ਸਾਰੇ ਭੈਣਾਂ ਭਾਈਆਂ ਨੂੰ ਸਤਿ ਸ਼੍ਰੀ ਅਕਾਲ।
ਧੰਨਵਾਦ,
ਹਾਂ, ਵਾਹਿਗੁਰੂ ਮਿਹਰ ਕਰੇ ਸਾਰੇ ਚੜ੍ਹਦੀ ਕਲਾ ਵਿੱਚ ਹੋਣ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਸਾਰਿਆਂ ਨੂੰ।
ਸ਼ੁਕਰ ਆ ਦਾਤੇ ਦਾ। ਸਹੀ ਗੱਲ ਹੈ ਜੀ।
ਹਾਂਜੀ, ਨਾਂ ਹਰਦੇਵ ਸਿੰਘ, ਪਿੰਡ ਕੱਬਰਵੱਛਾ, ਜ਼ਿਲ੍ਹਾ Firozpur.
ਤੇ ਹਾਂਜੀ, Okay
Phone number 70873 83195, 70873 83195।
okay, ਹਾਂਜੀ। ਬਾਕੀ ਆਪਾਂ ਸਕਰੀਨ ਤੇ ਵੀ ਚਲਾਵਾਂਗੇ ਹਨਾ।
ਹਾਂਜੀ, ਬਾਕੀ ਭੈਣ ਭਾਈ ਸਾਰੇ ਜਾਣਦੇ ਹੀ ਆ ਲਗਭਗ।
ਹਾਂ, ਸਹੀ ਗੱਲ, ਸਹੀ ਗੱਲ, ਸਹੀ ਗੱਲ।
ਚਲੋ ਹਰੇਕ ਆਪਾਂ ਕਹਿੰਦੇ ਜ਼ਿਆਦਾ ਜ਼ਿਆਦਾ ਐਰ ਕੀ ਹੋਰ ਨਵੇਂ ਜੁੜਨ, ਉਹਨਾਂ ਲਈ ਦੱਸਣਾ ਵੀ ਜ਼ਰੂਰੀ ਆ।
ਹਾਂਜੀ ਹਾਂਜੀ, ਜ਼ਰੂਰੀ ਆ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ,
ਤੇ ਫੌਜੀ ਸਾਹਿਬ ਫਿਰ ਦੋ ਜਾਨਵਰ ਲਿਆਏ ਅੱਜ,
ਦੋ ਜਾਨਵਰ ਕੁਲਦੀਪ ਵੀਰ,
ਤੇ ਆਹ ਝੋਟੀ ਦਾ ਕੀ ਹਿਸਾਬ ਕਿਤਾਬ ਆ?
ਇਹ ਦੂਸਰਾ ਸੂਆ ਝੋਟੀ ਕੁਲਦੀਪ ਵੀਰ ਮਾਲਕ ਦੇ ਦੱਸਣ ਮੁਤਾਬਕ
ਮਾਲਕਾਂ ਦੇ ਦੱਸਣ ਮੁਤਾਬਕ ਦੂਸਰਾ ਸੂਆ ਸੂੰਦੀ ਆ।
ਦੂਸਰਾ ਸੂਆ ਸੂੰਦੀ ਆ।
ਦਿਨ ਕਿੰਨੇ ਲੈ ਜੂ?
ਦਿਨ ਤੇ ਹਜੇ ਹਫਤੇ ਤੋਂ ਬਾਹਰ ਲੈ ਜੂਗੀ।
ਹਾਂ, 10 ਦਿਨਾਂ ਦੇ ਵਿੱਚ ਵਿੱਚ ਸੂ ਹਨਾ।
ਹਾਂ, ਵੈਸੇ 8 ਤਰੀਕ ਨੂੰ ਇੱਕ 8 ਨੂੰ ਤੇ ਇੱਕ 9 ਨੂੰ ਦੋ ਟੀਕੇ ਭਰਵਾਏ ਹੈਗੇ ਆ।
ਓਕੇ,
ਹਾਂ, ਹੋ ਸਕਦਾ 9 ਨੂੰ ਸੂਪੇ, ਹੋ ਸਕਦਾ 8 ਨੂੰ ਸੂਪੇ, ਹੋ ਸਕਦਾ 10 ਨੂੰ ਹੀ ਸੂਪੇ।
10 ਨੂੰ ਸੂਪੇ, ਇਹ ਹਫਤਾ ਲੈ ਜੂਗੀ।
ਹਾਂ ਵੀ ਹਫਤਾ, ਹਾਂ ਹਫਤਾ ਖੁੱਲਾ। ਬਾਕੀ ਹਜੇ ਪਹਿਲੇ ਸੂਏ 15 ਲੀਟਰ ਪਲੱਸ ਚੋਇਆ ਹੋਇਆ ਮਾਲਕਾਂ ਦੇ ਦੱਸਣ ਮੁਤਾਬਕ।
ਕੀ ਕਹਿੰਦੇ ਦੁੱਧ ਪਹਿਲਣ ਦਾ? ਬੜਾ ਚੰਗਾ ਦੁੱਧ ਭਰਿਆ ਕੱਟੀ ਨੇ ਹਨਾ।
ਜਾਤ ਵੀ ਬਹੁਤ ਜ਼ਿਆਦੇ ਆ ਝੋਟੀ ਦੀ, ਬਾਕੀ ਚਮੜੀ ਪਤਲੀ ਕਾਗਜ਼ ਵਰਗੀ, ਸਾਂਭੀ ਬਹੁਤ, ਬਾਕੀ ਦੂਹਰਾ ਥਣ ਲੱਗਾ ਕਿਉਂਕਿ ਅਗਲਾ ਪਿਛਲੇ ਥਣ ਦੀ ਵਿਰਲ, ਰੁੱਖ ਰੁੱਖ ਦਾ ਥਣ।
ਹਾਂ ਹਾਂ, ਕਾਗਜ਼ ਵਰਗੀ, ਤੇ ਬਾਕੀ ਸਾਂਭੀ ਵੀ ਚੰਗੀ। ਹਾਂ ਹਾਂ, ਵਾਕਿਆ ਹੀ ਹਾਂ, ਵੀ ਦੱਸਦੀ ਆ ਵੀ ਮੈਂ ਦੁੱਧ ਵਾਲੀ ਚੀਜ਼ ਆ।
ਇਹ ਚੀਜ਼ ਹੈ ਨਾ, ਇਹ ਚੀਜ਼, ਇਹ ਥਣ ਹਰੇਕ ਨੂੰ ਲੱਗਦਾ ਨਹੀਂ ਨਾ, ਇੱਕ ਪਾਵਰ ਵਾਲਾ ਥਣ।
ਹਾਂ, ਪਾਵਰ ਵਾਲਾ ਲੱਗਿਆ
ਤੇ ਹਜੇ ਤਾਂ 8-7 ਦਿਨਾਂ ਦੇ ਵਿੱਚ ਬਾਨਾ ਵੀ ਕੁਛ ਦੀ ਕੁਛ ਐ ਨੇ ਕਰਮ ਵਾਲੀ ਨੇ,
ਆ। ਹਜੇ ਤਾਂ ਉਹਦੇ ਕਹਿਣ ਵਾਂਗੂ ਸੇਰ ਚੋਂ ਪੂਣੀ ਕੱਤੀ ਆ, ਹਨਾ?
ਸੇਰ ਚ ਪੂਣੀ ਕੱਤੀ ਆ ਇਹਦਾ। ਹਾਂ, ਬਾਕੀ ਸਾਰਾ ਹੀ ਪਿਆ, ਬਾਕੀ 8-7 ਦਿਨ ਮੱਝ ਲਈ ਹੈ ਬਹੁਤ ਆ, ਜਿਵੇਂ ਨੇੜੇ ਨੇੜੇ ਆਉਂਦਾ ਹੈਗਾ ਪਸ਼ੂ।
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਤੇ ਬਾਕੀ ਬੇਫਿਕਰੀ, ਭਾਰ ਪੂਰਾ ਲਓ ਤਾਂ ਗਰੰਟੀ।
ਉਸ ਚੀਜ਼ ਭਾਰ ਦੀ ਆਪਣੀ ਫੁੱਲ ਗਰੰਟੀ ਆ, ਥਣ ਟਿੱਪ ਕੇ ਲੈ ਜੇ ਅਗਲਾ।
ਥਣ ਅਗਲਾ ਆਪਦੇ ਵੇਖ ਕੇ ਲੈ ਜੇ। ਧੰਨਵਾਦ। ਕੱਢਿਓ ਬਾਹਰ।
ਹਾਂ, ਆਪਣੀ ਲੈ ਪੁੱਤ
ਸੱਜਣੋ, ਦੂਸਰਾ ਸੂਆ ਸੂਈ ਝੋਟੀ, ਪੂਰੇ ਕੱਦ ਕਾਠ ਵੱਡੇ ਦੀ ਤੇ ਬਾਡੀ ਸਟਰਕਚਰ ਵੀ ਪੂਰਾ ਤਗੜਾ ਤੇ ਸੰਭੀ ਵੀ ਪੂਰੀ। ਸਿੰਗ ਚੈੱਕ ਕਰ ਲਓ, ਫੇਸ ਕੁਆਲਿਟੀ ਇਹਦੀ ਵੇਖੋ, ਹੈ ਨਾ ਕੋਈ ਗੱਲਬਾਤ? ਪੂਰੀ ਮੰਨ ਕੇ ਚੱਲੋ ਵੀ ਦੁੱਧ ਵਾਲੀ ਚੀਜ਼ ਆ।
ਇਧਰ
ਤੇ ਫੌਜੀ ਸਾਹਿਬ, ਐਤਕੀ ਤਾਂ ਪੂਰਾ ਚੰਗਾ ਦੁੱਧ ਭਰੂ ਫਿਰ,
16 ਪਲੱਸ ਦੁੱਧ ਦੇਊ ਦੇਊ।
ਦੇਣਾ ਚਾਹੀਦਾ, ਹਨਾ?
ਹਾਂਜੀ, ਨਾਰਮਲ ਦੀ ਝੋਟੀ ਨੂੰ ਕਹਿੰਦਾ ਕੁਛ ਨਹੀਂ, ਬਾਕੀ ਗੱਬਣ ਗੱਬਣ ਵੀ ਅੱਗੇ ਤਾਂ ਠੀਕ ਨੇ, ਦੁੱਧ ਤੇ ਕਰਕੇ ਆਪਾਂ ਵੇਚਾਂਗੇ, ਚਵਾ ਕੇ ਦੇਵਾਂਗੇ ਫਿਰ।
ਹਾਂ, ਬਿਲਕੁਲ ਬਿਲਕੁਲ। ਹਾਂ, ਇਹ ਤਾਂ ਹੈਗਾ। ਹੁਣ ਆਪਾਂ ਤਾਂ ਲਿਆਈ ਆ, ਜੇ ਨਾ ਵੀ ਕੀ ਆਪਾਂ ਤਾਂ ਫਿਰ ਦੁੱਧ ਤੇ ਚੜਾਉਣੀ ਪੈਣੀ ਆ।
ਹਾਂਜੀ, ਨਹੀਂ ਦੁੱਧ ਤੇ ਤਾਂ ਖੇਡਦੀ ਹੋਈ ਟਿੱਪਣ ਬਹੁਤ ਸੋਹਣਾ ਝੋਟੀ ਆ।
ਹਾਂ, ਬਿਲਕੁਲ ਬਿਲਕੁਲ। ਨਹੀਂ ਨਹੀਂ, ਚੰਗੀ ਚੀਜ਼ ਆ। ਬਾਕੀ ਭੈਣਾਂ ਭਰਾਵਾਂ ਨੇ ਆਪ ਹੀ ਵੇਖ ਲੈਣੀ ਆ।
ਹਾਂਜੀ,
ਆਪਣਾ ਬਾਹਲਾ ਦੱਸਣ ਦੀ ਵੀ ਨਹੀਂ ਲੋੜ, ਆਪਣੇ ਨਾਲੋਂ ਬਹੁਤ ਪਾਰਖੂ ਪਏ ਆ ਸੱਜਣ।
ਆਪਣੇ ਨਾਲੋਂ ਤਾਂ ਬਹੁਤ ਅੱਗੇ ਪਏ ਆ।
ਹਾਂ
ਬਾਕੀ ਇੱਕ ਹੋਰ ਹੈ ਕਿ ਦੋਨੇ ਝੋਟੀਆਂ ਬਟਨਾਂ ਵਾਲੇ ਲੇਵੇ ਆ,
ਹਾਂ, ਵਾਕਿਆ ਹੀ
ਤੇ ਬਟਨਾਂ ਵਾਲੇ ਲੇਵੇ ਵਾਲੀ ਤਾਂ ਕਹਿੰਦੇ ਜਗਾ ਕੇ ਸੋਣਾ ਇਹਨਾਂ ਨੇ ਦਾ।
ਬਿਲਕੁਲ ਲੇਵਾ ਸੂਲ ਨਾਲ ਲਾ ਦੂਗੀ ਕਰਮਾਂ ਵਾਲੀ, ਹੈਨਾ?
ਤੇ ਬਟਨਾਂ ਵਾਲੇ ਲੇਵੇ ਵਾਲੀ ਦੁੱਧ ਕੱਢਦੀ ਕੱਢਦੀ ਹੈ ਝੋਟੀ।
ਠੀਕ, ਕੱਢਦੀ ਕੱਢਦੀ ਕਰਮਾਂ ਵਾਲੀ। ਤੇ ਇਹਦਾ ਰੇਟ ਫੌਜੀ ਸਾਹਿਬ?
ਰੇਟ ਕੁਲਦੀਪ ਅੱਜ ਭਾਵੇਂ 50 ਕਰਾ ਲਏ, 55 ਕਰਾ ਲਏ, 50 ਚੋਂ 2000 ਦਾ ਮਾਨਤਾਨ ਕਰ ਦਾਂਗੇ, 1.50 ਚੋਂ।
48,000 ਦੀ,
ਹਾਂ, 1.48 ਦੀ ਉਹਦੇ ਵਿੱਚੋਂ।
1,48,000 ਦੀ ਦੇਣੀ ਹੈ।
ਹਾਂ, ਬਾਕੀ ਆਏ ਦਾ ਮਾਨਤਾਨ ਫਿਰ, ਆਏ ਦਾ ਮਾਨਤਾਨ ਤਾਂ ਕਰਨਾ ਪੈਂਦਾ ਕੁਲਦੀਪ ਵੀਰ।
ਆਏ ਦਾ ਮਾਨਤਾਨ ਕਰ ਦਿਆਂਗੇ। ਕਰਨਾ ਪੈਂਦਾ, ਕਰਨਾ ਪੈਂਦਾ, ਬਿਲਕੁਲ ਬਿਲਕੁਲ।
ਬਾਕੀ ਝੋਟੀ ਝੋਟੀ ਆ,
ਆ ਜਦੋਂ ਕੋਲੇ ਆ ਕੇ ਵੇਖੇ ਅਗਲਾ ਫੇਰ ਆ, ਹਨਾ?
ਫੇਰ ਪਤਾ ਵਾ।
ਹੋ ਸਕਦਾ ਕਈ ਵਾਰੀ ਫੋਨ ਤੇ ਪਸ਼ੂ ਨਹੀਂ ਵੀ ਜੱਚਦਾ, ਤੇ ਬਾਕੀ ਕੋਲੇ ਆ ਕੇ ਵੇਖੇ ਫੇਰ ਦੱਸੇ।
ਕਈ ਵਾਰ ਫੋਨ ਫੋਨ ਤੇ ਵੈਸੇ ਬਹੁਤ ਫਰਕ ਪੈ ਜਾਂਦਾ, ਜ਼ਮੀਨ ਅਸਮਾਨ ਦਾ ਫਰਕ ਪੈਂਦਾ।
ਹਾਂ, ਨਹੀਂ ਵਾਕਿਆ ਕੋਈ ਸ਼ੱਕ ਨਹੀਂ। ਬਾਕੀ ਖੁੱਲੂਗੀ ਬਹੁਤ।
ਬਹੁਤ ਖੁੱਲਣਾ ਹੈ ਝੋਟੀ ਨੇ।
ਤੇ ਇਹ ਮੱਝ ਆਪਣੀ ਕਿਹੜਾ ਸੂਆ ਦੱਸੀ ਮਾਲਕਾਂ ਨੇ?
ਮਾਲਕਾਂ ਦੇ ਦੱਸਣ ਮੁਤਾਬਕ ਤੀਸਰਾ ਸੂਆ, ਅਗਲਾ ਤੇ ਚੌਥਾ ਸੂਆ ਮੰਨ ਲੈ,
ਠੀਕ ਆ। ਜਿਹੜਾ ਖਰੀਦਦਾ ਉਹ ਭਾਵੇਂ ਚੌਥਾ ਵੀ ਮੰਨ ਲਿਆ, ਆਪਾਂ ਨੂੰ ਕੋਈ ਇਤਰਾਜ਼ ਨਹੀਂ।
ਚੌਥਾ। ਹਾਂ, ਸੂਆ ਅਗਲੇ ਦੇ ਉੱਤੇ ਡਿਪੈਂਡ ਕਰਦਾ ਹੈਗਾ।
ਠੀਕ ਆ।
ਆਪਾਂ ਇਹਨੂੰ ਕਹਿ ਦਈਏ ਝੋਟੀ ਝੋਟੀ ਦੇ ਵਿੱਚ ਨਹੀਂ ਆਪਾਂ ਕਹਿ ਸਕਦੇ, ਮੱਝ ਦੇ ਵਿੱਚ ਹੀ ਆ।
ਹਾਂਜੀ ਹਾਂਜੀ ਹਾਂਜੀ,
ਹਾਂ, ਆਪਾਂ ਚੌਥਾ ਸੂਆ ਮੰਨ ਕੇ ਲਈ ਆ।
ਠੀਕ ਆ।
ਤੇ ਦੁੱਧ ਦੀ ਗਰੰਟੀ ਉਹਨਾਂ ਨੇ 16 ਦੀ ਆਪਾਂ ਨੂੰ ਫੁੱਲ ਦਿੱਤੀ ਹੋਈ ਆ।
16 ਦੁੱਧ ਕਹਿੰਦੇ ਇਹਦੇ ਮਾਲਕ ਚੋਇਆ, ਮਗਰਲਾ ਸੂਆ ਜਿਹੜਾ ਵੀ ਹੋਇਆ।
ਹਾਂਜੀ,
ਦਿਨ ਇਹ ਲੈ ਜੂ ਹਫਤਾ।
ਹਫਤਾ ਖੁੱਲਾ ਲੈ ਜੂਗੀ।
ਖੁੱਲਾ ਲੈ ਜੂ।
ਹਾਂ, ਦੋ ਸਟਰਾ ਭਰਾਏ ਆ ਨੀਲੀ ਰਾਵੀ ਦੇ, ਉਹਨਾਂ ਦਾ ਆਪਾਂ ਘਰ ਦਾ ਐਡਰੈਸ ਦੇ ਦਾਂਗੇ ਅਗਲੇ ਦਾ।
ਤੇ ਓਕੇ, ਹਾਂਜੀ
2 ਮਹੀਨੇ ਸਿਰਫ ਛੱਡੀ ਆ, 8 ਮਹੀਨੇ ਦੁੱਧ ਚੋਇਆ, ਮਿੱਠੀ ਹੱਦੋਂ ਵੱਧ ਆ, ਨੀਲੀ ਦੇ ਵਿੱਚ ਆ ਗਈ ਹੈਗੀ ਆ।
ਠੀਕ ਆ। ਵੀ ਮਿੱਠੀ ਬਹੁਤ ਆ, ਨੀਲੀ ਚ ਆ ਗਈ, ਵਾਕਈ ਕੋਈ ਸ਼ੱਕ ਨਹੀਂ, ਨੀਲੀ ਦੇ ਸਟਰਾ ਲੱਗੇ ਆ।
ਨੀਲੀ ਰਾਵੀ ਦੇ ਸਟਰਾ ਭਰਾਏ ਦੋਨੇ। ਹਾਂ, ਉਹ ਲਿਆਉਣਾ ਮੈਂ ਭੁੱਲ ਗਿਆ ਹੈਗਾ, ਜੇ ਕਹਿਣਗੇ ਤਾਂ ਆਪਾਂ ਇੱਥੇ ਲਿਆ ਦਾਂਗੇ, ਨਹੀਂ ਤੇ ਉਹਨਾਂ ਦਾ ਐਡਰੈਸ ਦੇ ਦਾਂਗੇ, ਜੇ ਉਧਰ ਦਾ ਹੀ ਕੋਈ ਹੋਇਆ ਵਾ ਤਾਂ ਅਗਲੇ ਦੇ ਘਰੋਂ ਤਸੱਲੀ ਕਰ ਸਕਦਾ।
ਹਾਂ ਠੀਕ ਆ, ਧੰਨਵਾਦ ਧੰਨਵਾਦ। ਕੱਢਿਓ ਬਾਹਰ। ਤੇ ਭਾਰ ਪਿੱਛੇ ਦੀ ਤਾਂ ਇਹਦੀ ਵੀ ਗਾਰੰਟੀ।
ਭਾਰ ਪਿੱਛੇ ਦੀ ਫੁੱਲ ਗਾਰੰਟੀ ਆਪਣੀ।
ਲਓ ਵੀ ਸੱਜਣੋ, ਥਣ ਤੁਸੀਂ ਆ ਕੇ ਵੇਖ ਲੈਣੇ ਆ ਤੇ ਭਾਰ ਪਿੱਛੇ ਦੀ ਜਿਹੜੀ ਉਹ ਗਾਰੰਟੀ ਆ, ਕਿਉਂਕਿ ਮਈਆਂ ਵੀ ਦੱਸਦੀਆਂ ਵੀ ਗਾਰੰਟੀ ਵਾਲੀ ਗੱਲ ਹੀ ਆ।
ਵੇਲ ਬਹੁਤ ਆ, ਭਾਰ ਹੀ ਬਹੁਤ ਆ ਮੱਝ ਦਾ, ਬਹੁਤ ਜ਼ਿਆਦਾ ਲੇਵਾ।
ਵਜਨ ਬਹੁਤ ਆ, ਬਾਕੀ ਲੇਵੇ ਖੁੱਲੇ ਦੀ ਆ, ਗੱਠ ਚੌੜਾ ਲੇਵਾ,
ਏਡੀ ਮੱਝ ਨੂੰ 16 ਕਹਿੰਦਾ ਹੀ ਕੁਛ ਨਹੀਂਗਾ।
ਕਹਿੰਦਾ ਕੁਛ ਨਹੀਂ, ਵਜਨ ਬਹੁਤ ਆ ਮੈਂ ਚ।
16 16 ਤੇ ਜੇ ਕਹਿੰਦੇ ਕਿ ਬੱਚੀਆਂ ਬੱਚੀਆਂ ਬੱਕਰੀਆਂ ਜਿਹੀਆਂ ਦੇਈ ਜਾਂਦੀਆਂ,
ਆਹ ਸਾਂਭਣ ਵਾਲਾ ਬੰਦਾ ਹੋਵੇ।
ਸਾਂਭਣ ਵਾਲਾ ਚਾਹੀਦਾ ਬੰਦਾ। 16 ਤੇ ਇਹਨੂੰ ਕੁਛ ਵੀ ਨਹੀਂ ਕਹਿੰਦਾਗਾ। ਤੇ ਜੇ ਬਹੁਤ ਜ਼ਿਆਦਾ ਵਜਨ, ਹੱਦੋਂ ਵੱਧ ਵਜਨ ਆ, ਵੱਡੀ ਪੂਰੀ ਆ।
ਬਹੁਤ ਵਜਨ ਆ ਮੈਂ ਚ, ਵੱਡੀ ਪੂਰੀ। ਇਹਦਾ ਰੇਟ ਫਿਰ ਫੌਜੀ ਸਾਹਿਬ ਕੀ ਕਰਤਾ?
ਰੇਟ 30 ਕਰਾ ਲੇ, 35 ਕਰਾ ਲੇ, 1.25 ਦੇ ਵਿੱਚੋਂ ਛੋਟ ਛੱਪਾ ਕਰ ਦਾਂਗੇ ਇਹਦਾ
ਠੀਕ ਆ, 1,25,000 ਚ ਛੋਟ ਛੱਪਾ ਕਰਾਂਗੇ ਜਿਹੜਾ ਵੀ ਭੈਣ ਭਰਾ ਆ ਗਿਆ, ਪਰ ਮੱਝ ਘਰੇ ਚੋਣ ਵਾਲੀ ਆ।
ਕਰਾਂਗੇ। ਮੱਝ ਘਰੇ ਚੋਣੇ ਬਾਦੀ ਬਹੁਤ ਜ਼ਿਆਦਾ ਜੈਲੀ ਆ। ਬਾਕੀ ਬਟਨ ਇਹਦੇ ਵੀ ਨੇ, ਇਹ ਬਟਨ ਉਹਨਾਂ ਨੇ ਦੱਸਿਆ ਪਿੱਛੇ ਲਿਆ ਕੇ ਤੇ ਫੇਰ ਸੋਣਾ ਇਹਨੇ ਪੂਰਾ ਫੁੱਲ ਭਰ ਕੇ।
ਹਾਂ, ਲੇਵਾ ਫੁੱਲ ਭਰ ਕੇ ਸੂਣਾ ਇਹਨੇ।
ਤੇ ਬਾਕੀ ਅਗਾੜੀ ਵੀ ਬਹੁਤ ਜ਼ਿਆਦੇ ਆ।
ਓਕੇ ਰਿਪੋਰਟ। ਹਾਂ, ਗਾਂ ਨੂੰ ਲੇਵਾ ਬਹੁਤ ਆ,
ਹਾਂ, ਗਾਂ ਚੌੜਾ ਬਹੁਤ ਪਿਆ ਲੇਵਾ,
ਵਾਕਈ ਕੋਈ ਸ਼ੱਕ ਨਹੀਂ। ਧੁੰਨੀ ਤੋਂ ਹੀ ਸਟਾਰਟ ਹੋਇਆ
ਧੁੰਨੀ ਤੋਂ ਸਟਾਰਟ ਬਹੁਤ ਜ਼ਿਆਦਾ ਲੇਵਾ ਅਗਾੜੀ ਵੀ।
ਵਾਕਈ ਹਾਂ, ਨਹੀਂ ਨਹੀਂ, ਸਹੀ ਗੱਲ ਸਹੀ ਗੱਲ ਸਹੀ ਗੱਲ। ਬਾਕੀ ਲੇਵੇ 'ਚ ਵੀ ਡੱਬ ਲੈ ਆਈ ਆ।
ਲੇਵੇ 'ਚ ਵੀ ਡੱਬ ਹੈਗੇ ਨੀਲੀ ਰਾਵੀ ਦਾ ਪੂਰੇ।
ਹਾਂ, ਮਗਰਲੇ ਪੈਰ ਵੀ ਆ ਗਏ, ਅੱਖਾਂ ਬਿੱਲੀਆਂ ਆ ਗਈਆਂ, ਮੱਥੇ 'ਚ ਆ ਗਿਆ।
ਮਗਰਲੇ ਪੈਰ ਵੀ ਧੋਤੇ, ਅੱਖਾਂ 'ਚ ਵੀ ਜਵਾਬ, ਮੱਥੇ ਫੁੱਲ ਆ ਗਿਆ।
1,25,000
1,25,000, ਉਹਦੇ ਵਿੱਚੋਂ ਮਾਨਤਾਨ ਕਰ ਦਾਂਗੇ ਫਿਰ ਆਏਗਾ ਤਾਂ ਜ਼ਰੂਰ।
ਮਾਨਤਨ ਕਰ ਦਿਆਂਗੇ। ਇਹਦਾ 1,48,000, ਇਹਦਾ ਇਹਦੇ ਚੋਂ ਮਾਨਤਨ ਕਰ ਦਿਆਂਗੇ।
48,000 ਇਹਦੇ ਚੋਂ ਮਾਨਤਾਨ ਕਰਾਂਗੇ ਆਏ ਦਾ।
ਠੀਕ ਆ,
ਆਏ ਦਾ ਮਾਨਤਾਨ ਕਰਨਾ ਪੈਂਦਾ ਕੁਲਦੀਪ ਵੀਰ।
ਕਰਨਾ ਪੈਂਦਾ ਵੀਰ ਜੀ, ਕਰਨਾ, ਪਤਾ ਨਹੀਂ ਕਿਹੋ ਜਿਹੇ ਬੰਦੇ ਨੇ ਆ ਜਾਣਾ।
ਹਾਂ, ਕਈ ਸੌਦਾ ਹੋਏ ਦੇ ਵਿੱਚੋਂ ਵੀ ਮਾਨਤਾਨ ਕਰਾ ਜਾਂਦੇ ਆ ਕੇ।
ਕਰਾ ਜਾਂਦੇ ਆ ਕੇ, ਕਰਾ ਜਾਂਦੇ ਆ,
ਫਿਰ ਹਜ਼ਾਰ ਖੰਡ 100 ਦੇ ਪਿੱਛੇ, 500 ਦੇ ਪਿੱਛੇ ਮੋੜਿਆ ਨਹੀਂ ਜਾਂਦਾਗਾ।
ਮੋੜਿਆ ਨਹੀਂ ਜਾਂਦਾ ਕਿਸੇ ਭੈਣ ਭਰਾ ਨੂੰ। ਨਹੀਂ, ਸਿਆਣੀ ਗੱਲ।
ਹੁਣ ਪਿਛਲੀ ਵਾਰੀ ਆਪਣੇ ਜਿਹੜੀ ਪਾਈ ਸੀ ਵੀਡੀਓ, ਬਹੁਤ ਜ਼ਿਆਦਾ ਫੋਨ ਆਏ।
ਠੀਕ ਆ, ਉਹ ਵੱਡੀ ਮੈਂ ਲੇਵੇ ਵਾਲੀ ਮੁਕਤਸਰ ਵਾਲੀ।
ਹਾਂਜੀ, ਮੁਕਤਸਰ ਵਾਲੀ। ਤੇ ਇੱਕ ਮੇਰਾ ਫੋਨ ਖਰਾਬ ਹੋ ਗਿਆ ਸੀਗਾ।
ਓਕੇ,
ਕਈ ਵੀਰਾਂ ਦੇ ਮੈਨੂੰ ਇਹ ਆ ਵੀ ਬਹੁਤ ਜ਼ਿਆਦਾ ਫੋਨ ਆਏ ਹੋਣੇ ਆ, ਨਹੀਂ ਚੱਕੇ ਗਏ, ਉਹਨਾਂ ਤੋਂ ਮਾਫੀ ਚਾਹੁੰਦੇ ਆ ਆਪਾਂ, ਕਿਉਂਕਿ ਫੋਨ ਖਰਾਬ ਹੋ ਗਿਆ, ਪਤਾ ਵੀ ਨਹੀਂ ਲੱਗਾ ਮਿਸ ਕਾਲ ਕਿਹਦੀ ਕਿਹਦੀ ਸੀ ਕੁਛ।
ਹਾਂ ਠੀਕ ਆ। ਕਿਹਦੀ ਆਈ ਕਿਹਦੀ ਨਹੀਂ।
ਹਾਂ, 10 ਤੋਂ 15 ਤੇ ਜਿਹੜੇ ਸੀਗੇ ਪਤਾ ਲੱਗ ਗਿਆ ਮਿਸ ਕਾਲ, ਉਹਨਾਂ ਨੂੰ ਵਾਪਸ ਆਪਾਂ ਲਾ ਲਿਆ ਸੀਗਾ।
ਓਕੇ
ਹਾਂਜੀ, ਤੇ ਬਾਕੀ ਪੱਟੀ ਏਰੀਏ ਦੇ ਵਿੱਚ ਗਈ ਆਪਣੀ ਮੱਝ, ਉਹਨਾਂ ਨੂੰ ਨਫਾ ਇੱਥੇ ਵੀ ਭਰਾਉਂਦੇ ਸੀ ਆਪਾਂ ਵਿਚਾਰਿਆਂ ਨੂੰ।
ਠੀਕ ਆ।
ਉਹ ਕਹਿੰਦੇ ਨਹੀਂ ਬਈ ਘਰੇ ਰੱਖਣ ਨੂੰ ਲੈ ਕੇ ਜਾਣੀ ਅਸੀਂ।
ਮੈਂ ਤੇ ਲੇਵਾ ਭਾਂਡਾ ਬਾਹਲਾ ਚੰਗਾ ਲੱਗਾ ਸੀ।
ਬਹੁਤ ਜ਼ਿਆਦਾ ਜੈਲੀ, ਬਹੁਤ ਜ਼ਿਆਦਾ ਸੀ ਮੱਝ।
ਹਾਂ ਚੰਗੀ ਸੀ। ਚੱਲ ਉਹਨਾਂ ਨੇ ਪੈਸੇ ਖਰਚੇ ਮਹਾਰਾਜ ਉਹਨਾਂ ਨੂੰ ਵੀ ਨੀਰ ਪਿਆਵੇ।
ਹਾਂਜੀ, ਪੈਸੇ ਖਰਚੇ ਉਹਨਾਂ ਨੂੰ ਲੈਣੀ ਆ। ਹਾਂਜੀ ਠੀਕ ਹੈ, ਸਤਿ ਸ਼੍ਰੀ ਅਕਾਲ ਜੀ।
ਠੀਕ ਆ ਫੌਜੀ ਸਾਹਿਬ, ਸਤਿ ਸ੍ਰੀ ਅਕਾਲ। ਧੰਨਵਾਦ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ, ਪ੍ਰਮਾਤਮਾ ਦਿਨ ਦੁੱਗਣੀ ਰਾਤ ਚੌਗਣੀ ਤੁਹਾਨੂੰ ਵੀ ਤਰੱਕੀ ਬਖਸ਼ੇ।